ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲੈ ਕੇ ਆਏ ਜੀ ਨਿਊ ਵੈਰਾਈਟੀ, ਜੋ ਅੱਜ ਕੱਲ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਸ਼ਿਮਰ ਪਸ਼ਮੀਨੇ ਦੇ ਸੂਟ। ਪਹਿਲਾਂ ਨਾਰਮਲ ਪਸ਼ਮੀਨੇ ਦੇ ਸੂਟ ਵਿਖਾਏ ਸੀ ਤੇ ਹੁਣ ਆਪਾਂ ਤੁਹਾਨੂੰ ਸ਼ਿਮਰ ਪਸ਼ਮੀਨੇ ਦੇ ਸੂਟ ਵਿਖਾਉਣ ਜਾ ਰਹੇ ਹਾਂ ਤੇ ਬਿਲਕੁਲ ਹੀ ਨਾਰਮਲ ਪ੍ਰਾਈਸ ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੋ ਵੀ ਆਪਣੇ ਚੈਨਲ ਤੇ ਨਿਊ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਇਹ ਵਾਲਾ ਸੂਟ ਜੀ ਹੋਵੇਗਾ ਆਲ ਓਵਰ ਸੂਟ, ਠੀਕ ਹੈ ਜੀ। ਫਸਟ ਕਲਰ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਤੇ ਸ਼ੇਡ ਕਾਫੀ ਜਿਹਾ ਸ਼ੇਡ ਹੋਵੇਗਾ। ਇਹ ਵਾਲਾ ਸ਼ੇਡ ਹੋਵੇਗਾ ਜੋ ਇਹਦਾ ਬੇਸ ਹੈਗਾ ਤੇ ਸ਼ੰਕਰ ਪ੍ਰਿੰਟ ਹੋਵੇਗਾ, ਠੀਕ ਹੈ ਜੀ। ਬ੍ਰਾਂਡ ਦੇ ਸੂਟ ਹੋਣਗੇ ਸਾਰੇ ਤੇ ਇਹ ਉਹ ਵਾਲਾ ਸ਼ਿਮਰ ਨਹੀਂ ਹੈ ਜੀ ਜੋ ਆਪਣੀ ਬਾਡੀ ਨੂੰ ਥੋੜਾ ਜਿਹਾ ਆਪਾਂ ਕਹਿੰਦੇ ਵੀ ਚੁੱਭਦਾ ਹੈਗਾ। ਉਹ ਤੁਹਾਨੂੰ ਬਿਲਕੁਲ ਵੀ ਇਦਾਂ ਨਹੀਂ ਲੱਗੇਗਾ ਕਿ ਤੁਸੀਂ ਆਪਣਾ ਸ਼ਿਮਰ ਪਸ਼ਮੀਨੇ ਦਾ ਸੂਟ ਪਹਿਨਿਆ ਹੋਇਆ ਹੈ। ਨਾਰਮਲ ਪਸ਼ਮੀਨੇ ਦੀ ਤਰ੍ਹਾਂ ਲੱਗਦਾ ਇਹ ਵਾਲਾ ਸੂਟ। ਬਿਲਕੁਲ ਵੀ ਜਿਹੜੇ ਇਹਦੇ ਵਿੱਚ ਸ਼ਿਮਰ ਹੈ, ਬਿਲਕੁਲ ਨਹੀਂ ਚੁੱਭਦੀ, ਤਾਂ ਕਰਕੇ ਆਪਾਂ ਨੂੰ ਲਾਈਨਿੰਗ ਦੀ ਕੋਈ ਨੀਡ ਨਹੀਂ ਆ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਲਾਈਨਿੰਗ ਵਗੈਰਾ ਲਗਵਾ ਸਕਦੇ ਹੋ, ਵੈਸੇ ਇਸ ਸੂਟ ਤੇ ਕੋਈ ਨੀਡ ਨਹੀਂ ਆ। ਬ੍ਰਾਂਡ ਹੋਵੇਗਾ ਜੀ ਸ਼ੰਕਰ, ਠੀਕ ਹੈ ਜੀ। ਸ਼ੰਕਰ ਬ੍ਰਾਂਡ ਦੇ ਸੂਟ ਹੋਵੇਗਾ ਤੇ 5 ਮੀਟਰ ਰਨਿੰਗ ਦੇ ਵਿੱਚ ਸੂਟ ਹੋਵੇਗਾ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਜੇਕਰ ਤੁਸੀਂ ਚਾਹੋ ਤਾਂ ਆਪਾਂ ਤੁਹਾਨੂੰ ਦੁਪੱਟਾ ਵੀ ਰੈਡੀ ਕਰਵਾ ਕੇ ਦੇ ਸਕਦੇ ਹਾਂ। ਜੋ ਵੀ ਤੁਸੀਂ ਸਟੱਫ ਦਾ ਕਹੋਗੇ, ਉਹ ਦੁਪੱਟਾ ਆਪਾਂ ਲਗਵਾ ਦਾਂਗੇ, ਠੀਕ ਹੈ ਜੀ। ਤੇ ਫਸਟ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ। ਹੁਣ ਤੁਹਾਨੂੰ ਇਹਦਾ ਪ੍ਰਾਈਸ ਦੱਸ ਦਿਆਂਗੇ। ਇਹ ਸੂਟ ਦਾ ਪ੍ਰਾਈਸ ਹੈ ਜੀ 800 ਰੁਪਏ, 800 ਇਹ ਸੂਟ ਦਾ ਪ੍ਰਾਈਸ ਆ। ਸ਼ਿਪਿੰਗ ਚਾਰਜੇਸ ਐਕਸਟਰਾ ਲੱਗਣਗੇ। ਜੇਕਰ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੋ ਰਿਹਾ ਹੈ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp number ਉੱਪਰ ਸੈਂਡ ਕਰ ਸਕਦੇ ਤੇ ਸੂਟ ਆਪਣਾ ਬੁੱਕ ਕਰ ਸਕਦੇ ਹੋ। ਨੈਕਸਟ ਸੂਟ, ਨੈਕਸਟ ਇਹ ਵਾਲਾ ਸੂਟ ਹੈ ਜੀ। ਦੇਖੋ ਜੀ, ਪੇਮੈਂਟ ਹੈ ਜਿਹੜੀ ਤੁਹਾਨੂੰ ਆਨਲਾਈਨ ਕਰਨੀ ਹੋਏਗੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ ਜੀ, ਠੀਕ ਹੈ। ਸੂਟ ਤੁਸੀਂ ਕਿਤੇ ਵੀ ਬੈਠੇ ਮੰਗਵਾ ਸਕਦੇ ਹੋ, ਸੂਟ ਤੁਹਾਡੇ ਘਰ ਤੱਕ ਪਹੁੰਚੇਗਾ। ਲਓ ਜੀ, ਨੈਕਸਟ ਪ੍ਰਿੰਟ ਕਲਰ ਚੈੱਕ ਕਰ ਲਓ ਤੁਸੀਂ, ਸ਼ਿਮਰ ਪਸ਼ਮੀਨਾ। ਜੇਕਰ ਤੁਸੀਂ ਸਟਿਚਿੰਗ ਕਰਕੇ ਮੰਗਵਾਉਣਾ ਚਾਹੁੰਦੇ ਹੋ ਤਾਂ ਸੂਟ ਨੂੰ ਸਟਿਚ ਕਰਵਾ ਕੇ ਵੀ ਮੰਗਵਾ ਸਕਦੇ ਹੋ, ਸਟਿਚਿੰਗ ਆਪਣੇ ਪਾਸ ਅਵੇਲੇਬਲ ਹੈ। ਲਓ ਜੀ, ਇਹ ਵਾਲਾ ਨੈਕਸਟ ਸੂਟ ਹੈ, ਠੀਕ ਹੈ। 800 ਰੁਪਏ ਇਹ ਸੂਟ ਦਾ ਪ੍ਰਾਈਸ ਹੈ।
ਨੈਕਸਟ ਕਲਰ ਚੈੱਕ ਕਰੋ ਜੀ। ਜਿਹੜੀ ਪ੍ਰਿੰਟਿੰਗ ਹੈ ਤੁਹਾਨੂੰ ਸੇਮ ਮਿਲੇਗੀ, ਓਨਲੀ ਕਲਰ ਦਾ ਡਿਫਰੈਂਟ ਹੋਵੇਗਾ ਸਾਰੇ ਸੂਟਾਂ ਦੇ ਵਿੱਚ। ਪ੍ਰਿੰਟਿੰਗ ਇਹਦੀ ਬਹੁਤ ਜ਼ਿਆਦਾ ਸੋਹਣੀ ਆ। ਠੀਕ ਹੈ ਜੀ, ਇਹ ਵਾਲੀ ਪ੍ਰਿੰਟਿੰਗ ਹੈ। ਜਿਹਨੇ ਵੀ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਸਾਰਿਆਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟਾਂ ਦੀ ਕਲੈਕਸ਼ਨ ਜਲਦੀ ਤੋਂ ਜਲਦੀ ਲੈ ਕੇ ਆਈਏ। ਠੀਕ ਹੈ ਜੀ। ਇਹ ਵਾਲਾ ਵੀ ਆਪਣਾ ਲਾਸਟ ਸੂਟ ਆ, ਬਹੁਤ ਹੀ ਪਿਆਰਾ ਕਲਰ ਹੈਗਾ, ਯੈਲੋ ਟੋਨ ਦੇ ਉੱਤੇ ਆਇਆ ਇਹ ਵਾਲਾ ਕਲਰ। ਦੇਖੋ ਕਿੰਨਾ ਪਿਆਰਾ ਕਲਰ ਹੈ, ਕਿੰਨਾ ਸੋਹਣਾ ਪ੍ਰਿੰਟ ਹੈਗਾ। ਤੇ ਜਦੋਂ ਇਹਦੇ ਨਾਲ ਦੁਪੱਟੇ ਵਗੈਰਾ ਰੈਡੀ ਹੋ ਜਾਂਦੇ, ਬਹੁਤ ਸੋਹਣੇ ਸੂਟ ਬਣ ਜਾਂਦੇ। ਬਾਕੀ ਸਟਿਚਿੰਗ ਦੇ ਸਾਰੇ ਹੁੰਦੇ ਜੀ, ਜੇ ਆਪਣੀ ਸਟਿਚਿੰਗ ਵਧੀਆ ਤਾਂ ਉਹ ਸੂਟ ਦੀ ਜੋ ਲੁੱਕ ਹੈ ਬਹੁਤ ਜ਼ਿਆਦਾ ਸੋਹਣੀ ਬਣ ਸਕਦੀ ਹੈਗੀ। ਠੀਕ ਹੈ ਜੀ, ਇਹ ਵਾਲਾ ਸੂਟ ਹੈ ਜੀ ਸ਼ਿਮਰ ਪਸ਼ਮੀਨੇ ਦੇ। ਠੀਕ ਹੈ ਜੀ, ਸਾਰੇ ਸੂਟ ਆਪਣੇ ਅੱਜ ਦੇ ਸ਼ਿਮਰ ਪਸ਼ਮੀਨੇ ਤੇ ਰਹਿਣਗੇ। ਜੇਕਰ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp number ਉੱਪਰ ਸੈਂਡ ਕਰ ਸਕਦੇ ਹੋ। ਜੇਕਰ ਤੁਸੀਂ ਇਹ ਸੂਟਾਂ ਤੋਂ ਬਿਨਾਂ ਕੋਈ ਹੋਰ ਸੂਟ ਵੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦੇ ਉੱਪਰ ਜਾ ਕੇ ਵੀਡੀਓਜ਼ ਵੇਖ ਸਕਦੇ ਹੋ ਤੇ ਉਹਨਾਂ ਸੂਟਾਂ ਦੇ ਵਿੱਚੋਂ ਵੀ ਸੂਟ ਬਾਏ ਕਰ ਸਕਦੇ ਹੋਗੇ। ਠੀਕ ਹੈ ਜੀ, ਲਓ ਜੀ, 800 ਇਹ ਵਾਲੇ ਸੂਟਾਂ ਦਾ ਪ੍ਰਾਈਸ ਰਹੇਗਾ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp number ਉੱਪਰ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਅੱਜ ਦੇ ਆਪਣੇ ਸਾਰੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਧੰਨਵਾਦ। Thank you so much.